ਕਹਿੰਦੇ ਆ, ਜਦੋਂ ਤੁਸੀਂ ਇਸ ਦੁਨੀਆ ਤੇ ਚਲੇ ਜਾਓਗੇ ਤੇ ਕੀ ਹੋਵੇਗਾ? ਅਰੇ ਕੀ ਹੋਵੇਗਾ? ਕੁਝ ਨਹੀਂ ਹੋਵੇਗਾ। ਹੋਣਾ ਕੀ ਹੈ? ਤੁਸੀਂ ਇਸ ਦੁਨੀਆ ਤੋਂ ਜਾ ਚੁੱਕੇ ਹੋਵੋਗੇ, ਤੁਸੀਂ ਪਏ ਹੋਵੋਗੇ, ਤੁਹਾਡਾ ਸ਼ਵ ਪਿਆ ਹੋਏਗਾ, ਤੁਹਾਡੇ ਘਰ ਦੇ ਰੋਣਗੇ ਉੱਚੀ ਉੱਚੀ, ਰਿਸ਼ਤੇਦਾਰ ਆਉਣਗੇ, ਸਾਰੇ ਲੋਕ ਇਕੱਠੇ ਹੋਣਗੇ, ਕੁਝ ਉੱਚੀ ਉੱਚੀ ਕਿਰਨੇ ਪਾ ਰਹੇ ਹੋਣਗੇ ਕਿ ਸਾਡਾ ਮਿੱਤਰ, ਸਾਡਾ ਦੋਸਤ, ਸਾਡਾ ਰਿਸ਼ਤੇਦਾਰ ਬੜਾ ਖਾਸ ਸੀ, ਦੁਨੀਆ ਤੋਂ ਚਲਿਆ ਗਿਆ। ਤੁਹਾਡੇ ਘਰ ਦੇ ਮੈਂਬਰ, ਉਹਨਾਂ ਨੂੰ ਜ਼ਿਆਦਾ ਦੁੱਖ ਲੱਗੇਗਾ, ਉਹ ਥੋੜ੍ਹਾ ਜਿਹਾ ਜ਼ਿਆਦਾ ਰੋ ਰਹੇ ਹੋਣਗੇ। ਤੇ ਕੁਝ ਕੁ ਲੋਕ ਸਾਈਡ ਤੇ ਬਹਿ ਕੇ ਕਿਸੇ ਤੀਸਰੇ ਮੁੱਦੇ ਬਾਰੇ ਗੱਲਾਂ ਕਰ ਰਹੇ ਹੋਣਗੇ। ਕੁਝ ਕੁ ਲੋਕ ਇੱਕ ਸਾਈਡ ਤੇ ਬੈਠੇ ਫੇਸਬੁੱਕ ਤੇ ਰੀਲਸ ਲਾਈਕ ਕਰਦੇ ਹੋਣਗੇ। ਕੁਝ ਕੁ ਲੋਕ ਰਾਜਨੀਤੀ ਦੀਆਂ ਗੱਲਾਂ ਕਰਦੇ ਹੋਣਗੇ ਵੀ ਅੱਜ ਆਹ ਜਿੱਤ ਗਿਆ, ਉਹ ਹਾਰ ਗਿਆ, ਉਹਨੇ ਕੰਮ ਚੰਗਾ ਕੀਤਾ, ਇਹਨੇ ਕੰਮ ਮਾੜਾ ਕੀਤਾ। ਠੀਕ ਹੈ ਜੀ। ਕੁਝ ਲੋਕ ਹੋਣਗੇ ਜਿਹੜੇ ਤੁਹਾਡੀਆਂ ਤਾਰੀਫਾਂ ਵੀ ਕਰਦੇ ਹੋਣਗੇ ਕਿ ਬੰਦਾ ਤਾਂ ਚੰਗਾ ਸੀ, ਕਿਉਂਕਿ ਜਿਉਂਦੇ ਜੀ ਤਾਂ ਕੋਈ ਕਰਦਾ ਨਹੀਂ। ਠੀਕ ਹੈ ਜੀ। ਇਹ ਸਿਲਸਿਲਾ ਚੱਲ ਰਿਹਾ ਹੋਏਗਾ ਤੇ ਤੁਹਾਡੇ ਭੋਗ ਤੱਕ, ਪਹਿਲੀ ਗੱਲ ਤਾਂ 2-3 ਦਿਨਾਂ ਤੱਕ ਰਿਸ਼ਤੇਦਾਰ ਤਾਂ ਚੁੱਪ ਹੋ ਜਾਣਗੇ, ਆਪਸੀ ਗੱਲਾਂ ਬਾਤਾਂ 'ਚ ਲੱਗ ਜਾਣਗੇ। ਜਿਹੜੇ ਆਫਿਸ ਤੁਸੀਂ ਕੰਮ ਕਰਦੇ ਹੋਵੋਗੇ, ਉੱਥੇ ਵੀ ਕੋਈ ਨਵਾਂ ਬੰਦਾ ਰੱਖ ਲਿਆ ਜਾਏਗਾ। ਜਿੱਥੇ ਵੀ ਅਗਰ ਤੁਸੀਂ ਕਿਸੇ ਵੀ ਸੰਸਥਾ 'ਚ ਕੰਮ ਕਰਦੇ ਹੋਵੋਗੇ, ਉੱਥੇ ਵੀ ਕੋਈ ਬੰਦਾ ਰੱਖ ਲਿਆ ਜਾਵੇਗਾ, ਤੁਹਾਡੀ ਜਗ੍ਹਾ ਲੈ ਲਈ ਜਾਵੇਗੀ। ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਰਿਸ਼ਤੇਦਾਰ ਇੱਕ ਦੂਜੇ ਦੀਆਂ ਗੱਲਾਂ 'ਚ, ਇੱਕ ਦੂਜੇ ਦੇ ਨਾਲ ਰੋਟੀ ਪਾਣੀ 'ਚ ਮਸਤ ਹੋ ਜਾਣਗੇ। ਤੁਹਾਡੇ ਘਰ ਦੇ ਵੀ ਰੋਟੀ ਪਾਣੀ ਬਣਾਉਣ 'ਚ ਮਸਤ ਹੋ ਜਾਣਗੇ। ਵਿੱਚੋਂ ਵਿੱਚੋਂ ਜਿਹੜੇ ਖਾਸ ਹੋਣਗੇ, ਤੁਹਾਡੀ ਪਤਨੀ, ਤੁਹਾਡੇ ਭੈਣ ਭਰਾ, ਉਹ ਕੁਝ ਟਾਈਮ ਤੁਹਾਨੂੰ ਯਾਦ ਕਰਨਗੇ, ਭੋਗ ਤੱਕ ਯਾਦ ਕਰਨਗੇ, ਬਹੁਤ ਜ਼ਿਆਦਾ ਯਾਦ ਕਰਨਗੇ। ਜਿਵੇਂ ਭੋਗ ਪੈ ਗਿਆ, ਮਹੀਨਾ 2 ਮਹੀਨੇ ਵਿੱਚੋਂ ਵਿੱਚੋਂ ਯਾਦ ਕਰ ਲਿਆ ਕਰਨਗੇ। ਤੁਹਾਡੇ ਜਾਣ ਤੋਂ ਬਾਅਦ ਸਾਰੇ ਕੰਮ ਸੰਪੰਨ ਹੋ ਜਾਣਗੇ। ਤੁਹਾਡੀ ਨੌਕਰੀ ਵਾਲੀ ਜਗ੍ਹਾ ਤੇ ਕੋਈ ਬੰਦਾ ਆ ਗਿਆ ਹੋਏਗਾ, ਸਾਰੇ ਕੰਮ ਉਵੇਂ ਹੀ ਚੱਲਦੇ ਹੋਣਗੇ ਜਿਵੇਂ ਜਦੋਂ ਤੁਸੀਂ ਦੁਨੀਆ 'ਚ ਸੀਗੇ ਉਦੋਂ ਵੀ ਚੱਲ ਰਹੇ ਸੀ, ਜਦੋਂ ਤੁਸੀਂ ਦੁਨੀਆ 'ਚ ਨਹੀਂ ਸੀਗੇ ਉਦੋਂ ਵੀ ਚੱਲ ਰਹੇ ਸੀ, ਚੱਲ ਜਾਣਗੇ। ਇਹਦਾ ਮਤਲਬ ਤੁਹਾਡਾ ਇਸ ਦੁਨੀਆ 'ਚ ਹੋਣ ਜਾਂ ਨਾ ਹੋਣ ਦਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸਾਰੇ ਕੰਮ ਹੋ ਜਾਂਦੇ ਆ, ਸਾਰਾ ਕੰਮ ਸੰਪੰਨ ਹੋ ਜਾਂਦਾ ਆ।
ਤੁਸੀਂ ਫਿਰ ਸੋਚੋ ਇਸ ਗੱਲ ਦੇ ਉੱਤੇ, ਜਦੋਂ ਤੁਹਾਡਾ ਇਸ ਦੁਨੀਆ 'ਚ ਹੋਣ ਜਾਂ ਨਾ ਹੋਣ ਕਾਰਨ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਫਿਰ ਦੋਸਤੋ ਤੁਸੀਂ ਜਿਉਂਦੇ ਜੀ ਇਹਨਾਂ ਲੋਕਾਂ ਦੀ ਪਰਵਾਹ ਕਿਉਂ ਕਰਦੇ ਹੋ? ਕਿਉਂ ਆਪਦੀ ਜ਼ਿੰਦਗੀ ਨੂੰ ਦੁੱਭਰ ਕੀਤਾ ਹੋਇਆ ਹੈ? ਉਹੀ ਕਰੋ ਨਾ ਜੋ ਤੁਹਾਡਾ ਮਨ ਕਰਦਾ ਹੈ। ਆਪਦੀ ਮਰਜ਼ੀ ਦੇ ਮਾਲਕ ਬਣੋ। ਲੋਕਾਂ ਦੀ ਟੈਨਸ਼ਨ ਕਿਉਂ ਚੱਕੀ ਫਿਰਦੇ ਹੋ? ਜਦੋਂ ਤੁਹਾਡੇ ਨਾ ਹੋਣ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਤੁਹਾਡੇ ਹੋਣ ਤੇ ਤੁਹਾਡੇ ਤੇ ਉਹਨਾਂ ਦਾ ਫਰਕ ਕਿਉਂ ਪੈ ਰਿਹਾ? ਆਪਦੀ ਜ਼ਿੰਦਗੀ ਨੂੰ ਜਿਉਣਾ ਸਿੱਖੋ। ਇੱਥੇ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ, ਦੁਨੀਆ ਤਾਂ ਉਵੇਂ ਦੀ ਉਵੇਂ ਚੱਲਦੀ ਰਹਿਣੀ, ਜ਼ਿੰਦਗੀ ਦਾ ਨਾਂ ਹੀ ਆ ਏ ਤੇ ਚਲੇ ਤਾਂ ਸਭ ਨੇ ਜਾਣਾ। ਸੋ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਚਿੰਤਾ ਨੂੰ ਛੱਡ ਦਿਓ, ਖੁਸ਼ ਰਹੋ, ਖੁਸ਼ ਰੱਖੋ ਤੇ ਮਸਤ ਰਹੋ। ਉਮੀਦ ਆ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣਗੇ। ਧੰਨਵਾਦ।
ਬਸ।